ਉਹ ਦੇਖੋ।
ये बंदे भी वहाँ खड़े हुए नहीं
नहीं तो
ਓ ਹੋ ਹੋ, ਭਾਰੀ Landslide.
ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਲੋਕਾਂ ਦੀਆਂ ਚੀਕਾਂ ਤੇ ਲੋਕਾਂ ਨੂੰ ਭੱਜਦੇ ਹੋਏ ਵੇਖਿਆ। ਇਹ ਤਸਵੀਰਾਂ ਜਿਹੜੀਆਂ ਨੇ Himachal ਤੋਂ ਸਾਹਮਣੇ ਆਈਆਂ ਨੇ। ਇਸ ਵੇਲੇ ਕੁਦਰਤ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ। Punjab ਤੋਂ ਲੈ ਕੇ Himachal ਤੋਂ ਲੈ ਕੇ ਹਰ ਪਾਸੇ ਇਸ ਵੇਲੇ ਹਾਹਾਕਾਰ ਮਚੀ ਹੋਈ ਹੈ। ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਡਰਾ ਦੇਣ ਵਾਲੀਆਂ ਇਹ ਤਸਵੀਰਾਂ ਨੇ, ਕਿਉਂਕਿ Himachal ਦੇ Mandi ਦੇ ਵਿੱਚ ਭਿਆਨਕ Landslide ਹੋਈ ਹੈ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ ਤੇ Landslide ਕਰਕੇ 6 ਲੋਕਾਂ ਦੀ ਮੌਤ ਹੋ ਗਈ ਹੈ। ਇਹ ਇੱਥੇ ਦੋ ਘਰ ਸੀਗੇ ਤੇ ਦੋ ਘਰਾਂ ਜਦੋਂ Landslide ਹੁੰਦੀ ਹੈ ਤੇ ਇਹਨਾਂ ਤੇ ਮਲਬਾ ਡਿੱਗ ਜਾਂਦਾ ਹੈ ਤੇ ਇਸ ਘਰ ਦੇ ਵਿੱਚ ਜੋ ਮੈਂਬਰ ਸਨ ਉਹਨਾਂ ਦੀਆਂ ਜ਼ਿੰਦਗੀਆਂ ਮਲਬੇ ਦੇ ਵਿੱਚ ਦੱਬ ਜਾਂਦੀਆਂ ਨੇ। ਕਾਫੀ ਘੰਟੇ ਤੱਕ ਚੀਕ ਚਿਹਾੜਾ ਉੱਥੇ ਮਚਿਆ ਰਹਿੰਦਾ ਹੈ। ਜਾਨ ਬਚਾਉਣ ਦੇ ਲਈ ਇਹ ਪਰਿਵਾਰ ਵਾਲੇ ਮਦਦ ਮੰਗਦੇ ਰਹਿੰਦੇ ਨੇ, ਪਰ ਕੁਝ ਘੰਟਿਆਂ ਬਾਅਦ ਇਹਨਾਂ ਦੀਆਂ ਆਵਾਜ਼ਾਂ ਥੰਮ ਜਾਂਦੀਆਂ ਨੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ Mandi ਦੇ ਸੁੰਦਰ ਨਗਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਬੀਤੀ ਸ਼ਾਮ Landslide ਹੁੰਦੀ ਹੈ। Landslide ਦੇ ਕਾਰਨ ਦੋ ਘਰ ਜ਼ਮੀਨ ਦੋਜ਼ ਹੋ ਜਾਂਦੇ ਨੇ ਤੇ ਇਸ ਘਰ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਇੱਕ ਘਰ ਦੇ ਵਿੱਚ ਪਰਿਵਾਰ ਦੇ ਚਾਰ ਜੀ ਜਿਹੜੇ ਸੀ ਮੌਜੂਦ ਸੀਗੇ। ਹੱਸਦਾ ਵਸਦਾ ਘਰ ਸੀਗਾ ਜੋ ਉੱਜੜ ਗਿਆ। ਇਸ ਤੋਂ ਇਲਾਵਾ ਇੱਕ ਦੂਜੇ ਘਰ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਦੱਸੀ ਜਾ ਰਹੀ ਸੀ ਜੋ ਇਸ ਘਰ ਦੇ ਵਿੱਚ ਰਹਿੰਦੀ ਸੀ ਅਤੇ ਕੁਝ ਲੋਕ ਉੱਥੋਂ ਦੀ ਲੰਘ ਰਹੇ ਸੀ, ਉਹ ਵੀ ਜਦੋਂ Landslide ਹੁੰਦੀ ਹੈ ਤੇ ਮਲਬਾ ਜਿਹੜਾ ਹੈ, ਪਹਾੜ ਜਿਹੜੇ ਹੁੰਦੇ ਨੇ ਉਹਨਾਂ ਦੇ ਉੱਤੇ ਡਿੱਗ ਜਾਂਦੇ ਨੇ ਤੇ ਇਸ ਹਾਦਸੇ ਦੇ ਵਿੱਚ ਹੁਣ ਤੱਕ 6 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ, ਜਦਕਿ ਕੁਝ ਹੋਰ ਲੋਕ ਜਿਨ੍ਹਾਂ ਦੇ ਘਰ ਆਲੇ ਦੁਆਲੇ ਸੀ, ਜਦੋਂ ਉਹਨਾਂ ਨੇ ਇੱਕ ਧਮਾਕੇ ਵਰਗੀ ਆਵਾਜ਼ ਸੁਣੀ, ਕਿਉਂਕਿ ਜਦੋਂ Landslide ਹੋਈ ਜਿਸ ਤਰੀਕੇ ਦੇ ਨਾਲ ਲੋਕ ਜੋ ਘਰਾਂ ਦੇ ਵਿੱਚ ਮੌਜੂਦ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਆਖਰ ਹੋ ਕੀ ਗਿਆ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ, ਪਰ ਪਹਾੜਾਂ ਤੋਂ ਜਿਹੜੇ ਪੱਥਰ ਆਉਂਦੇ ਨੇ, ਮਲਬਾ ਆਉਂਦਾ ਹੈ, ਉਹਨਾਂ ਦੇ ਵਿੱਚ ਉਹਨਾਂ ਦੀਆਂ ਜ਼ਿੰਦਗੀਆਂ ਦੱਬ ਜਾਂਦੀਆਂ ਨੇ। ਇਸ ਘਰ ਦੇ ਵਿੱਚ ਇੱਕ 3 ਸਾਲ ਦੀ ਬੱਚੀ ਵੀ ਸੀ ਜਿਸ ਦੀ ਮੌਤ ਹੋ ਗਈ ਹੈ। ਹੱਸਦਾ ਵਸਦਾ ਪਰਿਵਾਰ ਸੀ। ਤਸਵੀਰ ਤੁਸੀਂ ਦੇਖ ਸਕਦੇ ਹੋ ਉਸ ਪਰਿਵਾਰ ਦੀ ਜੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। Landslide ਹੋਈ ਅਤੇ Landslide ਕਰਕੇ ਇਸ ਘਰ ਦੇ 4 ਜੀ ਜਿਹੜੇ ਨੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਭਾਰਤੀ ਸੀ ਇੱਕ ਮਹਿਲਾ ਜੋ ਇਸ ਘਰ ਦੇ ਵਿੱਚ ਰਹਿੰਦੀ ਸੀ ਜਿਸ ਦੀ ਉਮਰ 30 ਸਾਲ ਸੀ। ਇੱਕ ਕੀਰਤ ਕੌਰ ਦੱਸੀ ਜਾ ਰਹੀ ਹੈ ਜਿਸ ਦੀ ਉਮਰ ਮਹਿਜ਼ 3 ਸਾਲ ਸੀ। 3 ਸਾਲ ਦੀ ਬੱਚੀ ਵੀ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੀ ਹੈ। ਇਸ ਤੋਂ ਇਲਾਵਾ ਇੱਕ ਸ਼੍ਰੀ ਸ਼ਾਂਤੀ ਦੇਵੀ ਸੀਗੀ ਮਹਿਲਾ ਜਿਸ ਦੀ ਉਮਰ 70 ਸਾਲ ਦੀ ਸੀ, ਉਹ ਬਜ਼ੁਰਗ ਮਹਿਲਾ, ਉਸ ਦੀ ਵੀ ਮੌਤ ਹੋ ਚੁੱਕੀ ਹੈ। ਇੱਕ 35 ਸਾਲ ਦਾ ਗੁਰਪ੍ਰੀਤ ਸਿੰਘ ਸੀ ਜਿਸ ਦੀ ਵੀ ਮੌਤ ਹੋ ਚੁੱਕੀ ਹੈ। ਇਸ ਤੋਂ ਇਲਾਵਾ ਸੁਰਿੰਦਰ ਕੌਰ ਸੀ ਜਿਸ ਦੀ ਉਮਰ 56 ਸਾਲ ਦੱਸੀ ਜਾ ਰਹੀ ਹੈ ਅਤੇ ਇੱਕ ਹੋਰ ਵਿਅਕਤੀ ਜਿਸ ਦੀ ਸ਼ਨਾਖਤ ਨਹੀਂ ਹੋ ਸਕੀ ਹੈ ਉਸ ਦੀ ਵੀ ਜਿਹੜੀ ਹੈ ਜਾਣਕਾਰੀ ਸਾਹਮਣੇ ਆਈ ਹੈ। ਤਾਂ 6 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦਕਿ ਇੱਕ ਹੋਰ ਵਿਅਕਤੀ ਜਿਹੜਾ ਦੱਸਿਆ ਜਾ ਰਿਹਾ ਕਿ ਇਸ ਵੇਲੇ ਦੱਬਿਆ ਹੋਇਆ ਹੈ, ਜਿਸ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਲਗਾਤਾਰ ਰਾਤ ਤੋਂ ਹੀ ਐਨਡੀਆਰਐਫ ਦੀਆਂ ਟੀਮਾਂ ਹੋਣ, ਐਸਡੀਆਰਐਫ ਦੀਆਂ ਟੀਮਾਂ ਹੋਣ, ਸਥਾਨਕ ਲੋਕ ਹੋਣ, ਉਹ ਮੌਕੇ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਜੋ ਇੱਕ ਵਿਅਕਤੀ ਫਸਿਆ ਹੋਇਆ ਤੇ ਜੋ ਮ੍ਰਿਤਕ ਦੇਹਾਂ ਨੇ ਜੋ ਮਲਬੇ ਦੇ ਵਿੱਚ ਦੱਬੀਆਂ ਹੋਈਆਂ ਨੇ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਬੇਹੱਦ ਮੰਦਭਾਗਾ ਇਹ ਹਾਦਸਾ ਵਾਪਰਿਆ ਹੈ। ਇਸ ਵੇਲੇ ਪਹਾੜਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪੈ ਰਿਹਾ ਹੈ, ਤਾਂ ਇਸ ਵੇਲੇ ਹਰ ਪਾਸੇ ਕਹਿਰ ਦੇਖਣ ਨੂੰ ਮਿਲ ਰਿਹਾ ਹੈ। Landslide ਦੀਆਂ ਘਟਨਾਵਾਂ ਹੋਣ, ਬੱਦਲ ਫਟਣ ਦੀਆਂ ਘਟਨਾਵਾਂ ਹੋਣ, ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਨੇ। ਇਸ ਵਾਰ ਮੌਨਸੂਨ ਕਹਿਰ ਤਬਾਹੀ ਲੈ ਕੇ ਆਇਆ, ਕਿਉਂਕਿ ਹਰ ਪਾਸੇ ਜੋ ਤਸਵੀਰਾਂ ਨੇ ਉਸ ਨੂੰ ਦੇਖ ਕੇ ਡਰ ਲੱਗ ਰਿਹਾ ਤੇ ਹਰ ਕੋਈ ਇਸ ਵੇਲੇ ਅਰਦਾਸ ਕਰ ਰਿਹਾ ਕਿ ਰੱਬ ਹੁਣ ਸ਼ਾਂਤ ਹੋ ਜਾਵੇ, ਕੁਦਰਤ ਦੀ ਇਹ ਤਬਾਹੀ ਹੁਣ ਇੱਥੇ ਹੀ ਰੁਕ ਜਾਏ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਪਹਾੜਾਂ ਦੇ ਵਿੱਚ ਤਾਂ ਨੁਕਸਾਨ ਹੋ ਹੀ ਰਿਹਾ। ਇਸ ਤੋਂ ਇਲਾਵਾ ਮੈਦਾਨੀ ਇਲਾਕੇ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹਾਂ ਨੇ ਹਾਹਾਕਾਰ ਮਚਾਈ ਹੋਈ ਹੈ। ਕਿਸਾਨਾਂ ਦੀਆਂ ਫਸਲਾਂ ਰੁੜ ਚੁੱਕੀਆਂ ਨੇ, ਘਰ ਤਬਾਹ ਹੋ ਚੁੱਕੇ ਨੇ। ਲੋਕ ਇਸ ਵੇਲੇ ਜਿਨ੍ਹਾਂ ਜੋ ਹਾਲਾਤਾਂ ਦੇ ਵਿੱਚ ਗੁਜ਼ਰ ਰਹੇ ਨੇ, ਉਹ ਹਾਲਾਤ ਦੇਖ ਕੇ ਵੀ ਤਰਸ ਆ ਰਿਹਾ ਹੈ। ਤਾਂ ਲਗਾਤਾਰ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਕਿ ਅੱਜ ਦੇ ਦਿਨ ਵੀ ਭਾਰੀ ਮੀਂਹ ਪਵੇਗਾ। ਚਾਰ ਜ਼ਿਲ੍ਹੇ, ਕਾਂਗੜਾ ਹੋਵੇ, Mandi ਹੋਵੇ, ਸਿਰਮੌਰ ਹੋਵੇ, ਕਿੰਨੌਰ ਹੋਵੇ, ਤਾਂ ਇਹਨਾਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਗਿਆ। ਉਹਨਾਂ ਤੇ ਬਿਲਾਸਪੁਰ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ। ਤਾਂ ਲਗਾਤਾਰ ਜਿਹੜੇ ਨੇ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ 8 ਸਤੰਬਰ ਤੱਕ ਮੌਸਮ ਇਸੇ ਤਰੀਕੇ ਦੇ ਨਾਲ ਖਰਾਬ ਬਣਿਆ ਰਹੇਗਾ। ਮੌਸਮ ਵਿਭਾਗ ਦੇ ਵੱਲੋਂ ਜੋ ਚੇਤਾਵਨੀ ਦਿੱਤੀ ਗਈ ਹੈ, ਇਸੇ ਮੱਦੇਨਜ਼ਰ ਜਿਹੜਾ ਹੈ ਸ਼ਿਮਲਾ, ਸੋਲਨ, ਸਿਰਮੌਰ, ਕਾਂਗੜਾ, ਬਿਲਾਸਪੁਰ ਤੇ ਕੁੱਲੂ ਦੇ ਵਿੱਚ ਜਿਹੜੀਆਂ ਸਕੂਲ ਨੇ ਉਹਨਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਫਿਲਹਾਲ ਛੁੱਟੀ ਕੀਤੀ ਗਈ ਹੈ। ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, Landslide ਦੀਆਂ ਤਸਵੀਰਾਂ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਹਰ ਪਾਸੇ ਮਲਬਾ ਹੀ ਮਲਬਾ ਨਜ਼ਰ ਆ ਰਿਹਾ ਹੈ। ਜਦੋਂ ਪੱਥਰ ਡਿੱਗਦੇ ਨੇ, ਜਦੋਂ ਉੱਪਰੋਂ ਪਹਾੜੀ ਤੋਂ ਮਲਬਾ ਆਉਂਦੇ ਹੋਏ ਲੋਕ ਦੇਖਦੇ ਨੇ ਤੇ ਜਾਨ ਬਚਾਉਣ ਦੇ ਲਈ ਭੱਜਦੇ ਪਏ ਨੇ। ਇਹ ਤਸਵੀਰ ਜ਼ਰਾ ਗੌਰ ਦੇ ਨਾਲ ਦੇਖੋ ਕਿਸ ਤਰੀਕੇ ਦੇ ਨਾਲ ਉੱਪਰੋਂ ਦੀ ਮਿੱਟੀ ਆ ਰਹੀ ਹੈ, ਪੱਥਰ ਆ ਰਹੇ ਨੇ। ਨੀਚੇ ਘਰ ਸੀਗੇ ਅਤੇ ਕੁਝ ਆਲੇ ਦੁਆਲੇ ਘਰ ਸੀ, ਉਹ ਲੋਕ ਭੱਜਦੇ ਹੋਏ ਨਜ਼ਰ ਆਏ ਨੇ। ਉਹਨਾਂ ਦੀਆਂ ਆਵਾਜ਼ਾਂ, ਚੀਕਾਂ ਦੀਆਂ ਆਵਾਜ਼ਾਂ ਵੀ ਸੁਣਾਈ ਦਿੱਤੀਆਂ ਜਦੋਂ ਲੋਕ ਡਰ ਦੇ ਮਾਰੇ, ਕਿਉਂਕਿ ਇਸ ਤਰੀਕੇ ਦਾ ਖੌਫਨਾਕ ਮੰਜ਼ਰ ਲੋਕਾਂ ਨੇ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ, ਚਾਰ ਲੋਕਾਂ ਨੂੰ ਮਰਦੇ ਹੋਏ ਦੇਖਿਆ। ਉਸ ਤੋਂ ਬਾਅਦ ਹਰ ਕੋਈ ਇਹੀ ਜੱਦੋ-ਜਹਿਦ ਕਰ ਰਿਹਾ ਸੀ ਕਿ ਕਿਤੇ ਉਹਨਾਂ ਦੀ ਜਾਨ, ਉਹਨਾਂ ਦੇ ਪਰਿਵਾਰਕ ਜੀ ਜਿਹੜੇ ਨੇ ਉਹਨਾਂ ਦੀ ਜਾਨ ਜਿਹੜੀ ਹੈ ਬਚ ਜਾਵੇ। ਤਾਂ ਇਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਬਣੇ ਹੋਏ ਨੇ। ਜੋ ਤਸਵੀਰਾਂ ਹੈ ਇਹ Mandi ਦੇ ਸੁੰਦਰ ਨਗਰ ਦੀਆਂ ਨੇ, ਜਿੱਥੇ Landslide ਹੋਈ। ਇਸ ਤੋਂ ਇਲਾਵਾ ਜੋ ਜਾਣਕਾਰੀ ਸਾਹਮਣੇ ਆਈ ਕਿ ਕੁਝ ਸਮਾਂ ਬਾਅਦ ਕੁੱਲੂ ਦੇ ਵਿੱਚ ਵੀ Landslide ਹੁੰਦੀ ਹੈ, ਜਿਸ ਦੇ ਵਿੱਚ ਦੋ ਘਰ ਜਿਹੜੇ ਨੇ ਉਹ ਜ਼ਮੀਨਦੋਜ਼ ਹੋ ਜਾਂਦੇ ਨੇ। ਉਸ ਦੇ ਵਿੱਚ ਵੀ ਕੁਝ ਲੋਕ ਜਿਹੜੇ ਨੇ ਫਸੇ ਹੋਏ ਸੀ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਵੇਲੇ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ Mandi ਦੀਆਂ, ਇਹ ਤਸਵੀਰਾਂ ਨੇ ਜਿੱਥੇ ਹਾਲਾਤ ਲਗਾਤਾਰ ਕਿਸ ਤਰੀਕੇ ਦੇ ਨਾਲ ਬਣੇ ਹੋਏ ਨੇ, ਉਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਵਧੇਰੀ ਜਾਣਕਾਰੀ ਲਈ ਮੇਰੇ ਸਹਿਯੋਗੀ ਹੁਸਨ ਜੁੜ ਚੁੱਕੇ ਨੇ। ਹੁਸਨ, Mandi ਦੇ ਵਿੱਚ ਜਿਸ ਤਰੀਕੇ ਦੇ ਨਾਲ Landslide ਹੁੰਦੀ ਹੈ, 6 ਲੋਕਾਂ ਦੀ ਮੌਤ ਹੋ ਚੁੱਕੀ ਹੈ, ਤਾਂ ਕੀ ਕੁਝ ਹੋਰ ਜਾਣਕਾਰੀ ਸਾਹਮਣੇ ਆਈ ਹੈ ਅਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਕੁੱਲੂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ Landslide ਹੁੰਦੀ ਹੈ?
ਦੇਖੋ, ਮੈਂ ਦੱਸਣਾ ਚਾਹਾਂਗਾ ਦੀਪਾਂਸ਼ੂ ਕਿ ਜਿਸ ਤਰੀਕੇ ਦੇ ਨਾਲ ਬੀਤੇ ਕੱਲ ਜਿਹੜੀ 2 ਸਤੰਬਰ ਨੂੰ ਬਾਰਿਸ਼ ਹੋਈ ਆ, ਉਹ ਅਸਮਾਨ ਤੋਂ ਬਾਰਿਸ਼ ਨਹੀਂ, ਇੱਕ ਮੌਤ ਬਣ ਕੇ ਬਰਸੀ ਹੈ। ਕਿਉਂਕਿ ਸਭ ਤੋਂ ਵੱਡੀ ਘਟਨਾ ਪਹਿਲਾਂ ਤਾਂ Himachal ਦੇ Mandi ਦੇ ਏਰੀਏ ਸੁੰਦਰ ਨਗਰ ਦੇ ਵਿੱਚ ਹੁੰਦੀ ਹੈ, ਜਿੱਥੇ BBM colony ਜਿਹੜੀ ਹੈਗੀ ਆ, ਉੱਥੇ Landslide ਹੋਈ, ਜਿਸ ਦੇ ਨਾਲ ਦੋ ਘਰ ਜਿਹੜੇ ਹੈਗੇ ਆ ਮਲਬੇ ਦੇ ਥੱਲੇ ਆ ਗਏ, ਜਿਸ ਦੇ ਵਿੱਚ 5 ਤੋਂ 6 ਲੋਕਾਂ ਦੀ ਜਿਹੜੀ ਮੌਤ ਹੋ ਚੁੱਕੀ ਹੈਗੀ ਔਰ ਇੱਕ ਦੀ ਭਾਲ ਹਾਲੇ ਵੀ ਜਾਰੀ ਹੈਗੀ ਆ। ਤਾਂ ਜਿਸ ਤੋਂ ਬਾਅਦ ਜਿਹੜਾ ਹੈਗਾ ਬੀਤੀ ਰਾਤ ਲਗਾਤਾਰ ਪ੍ਰਸ਼ਾਸਨ ਵੱਲੋਂ NDRF ਦੀਆਂ ਟੀਮਾਂ ਤੇ ਹੋਰ ਲੋਕਲ ਪ੍ਰਸ਼ਾਸਨ ਵੱਲੋਂ ਜਿਹੜੀ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਹੈਗਾ ਡੈੱਡ ਬੋਡੀਆਂ ਬਰਾਮਦ ਕੀਤੀਆਂ ਗਈਆਂ। ਤਾਂ ਉਸ ਤੋਂ ਕੁਝ ਘੰਟੇ ਬਾਅਦ ਹੀ ਜਿਸ ਤਰੀਕੇ ਦੇ ਨਾਲ ਇੱਥੇ Landslide ਹੋਈ ਹੈ, ਉੱਥੋਂ ਸਿਰਫ ਘੰਟੇ ਬਾਅਦ ਹੀ ਜਿਹੜਾ ਹੈਗਾ ਕੁੱਲੂ ਦੇ ਵਿੱਚ ਵੀ ਇਸੇ ਤਰੀਕੇ ਦੀ Landslide ਹੋਈ ਹੈ, ਜਿੱਥੇ ਹਾਲੇ ਵੀ ਦੋ ਜ਼ਿੰਦਗੀਆਂ ਜਿਹੜੀਆਂ ਹੈਗੀਆਂ ਉਹ ਇਸ ਮਲਬੇ ਦੇ ਹੇਠਾਂ ਦੱਬੀਆਂ ਹੋਈਆਂ ਨੇ ਤੇ ਪ੍ਰਸ਼ਾਸਨ ਅਤੇ NDRF ਦੀਆਂ ਟੀਮਾਂ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਜਾਵੇ। ਤਾਂ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ 9 ਤਰੀਕ ਤੋਂ ਲੈ ਕੇ, ਇਸੇ ਤਰ੍ਹਾਂ 28 ਜੂਨ ਤੋਂ ਲੈ ਕੇ ਹੁਣ ਤੱਕ ਲਗਾਤਾਰ Himachal ਦੇ ਵਿੱਚ ਬਾਰਿਸ਼ ਨੇ ਆਪਣਾ ਕਹਿਰ ਜਿਹੜਾ ਹੈਗਾ ਦਿਖਾਇਆ ਹੋਇਆ ਹੈਗਾ ਔਰ ਲਗਾਤਾਰ ਕੁੱਲੂ, Mandi, ਮਨਾਲੀ ਵਾਲੇ ਰੋਡ ਵੀ ਤਕਰੀਬਨ ਜ਼ਿਆਦਾਤਰ ਬੰਦ ਹੋ ਰਹੇ ਨੇ ਔਰ ਕਿਤੇ ਨਾ ਕਿਤੇ ਉੱਥੇ ਦੇ ਜਿਹੜੇ ਕਿਸਾਨ ਹੈਗੇ ਜੋ ਸਬਜ਼ੀ ਵੇਚਦੇ ਨੇ ਜਾਂ ਫਰੂਟ ਵੇਚਦੇ ਨੇ, ਉਹਨਾਂ ਦਾ ਵੀ ਵੱਡਾ ਨੁਕਸਾਨ ਹੋਇਆ। ਪਰ ਇੱਕੋ ਪਰਿਵਾਰ ਦੇ ਚਾਰ ਜੀ ਜਿਹੜੇ ਸੁੰਦਰ ਨਗਰ ਦੇ ਵਿੱਚ ਛੋਟੀ ਬੱਚੀ ਸਮੇਤ ਜਿਹੜਾ ਪਰਿਵਾਰ ਪੂਰਾ ਖਤਮ ਹੋ ਗਿਆ। ਬੜੀ ਇੱਕ ਸਿੱਖ ਪਰਿਵਾਰ ਸੀਗਾ, ਬੜੀ ਦੁਖਦਾਈ ਘਟਨਾ ਹੈਗੀ ਆ। ਔਰ ਕਿਤੇ ਨਾ ਕਿਤੇ Himachal ਪ੍ਰਸ਼ਾਸਨ ਵੱਲੋਂ ਵੀ ਟੂਰਿਸਟ ਨੂੰ ਵੀ ਅਪੀਲ ਕੀਤੀ ਜਾ ਰਹੀ ਹੈਗੀ ਕਿ ਤੁਸੀਂ Himachal ਘੁੰਮਣ ਨਾ ਆਓ, ਕਿਉਂਕਿ Himachal ਦੇ ਹਾਲਾਤ ਹਲੇ ਚੰਗੇ ਨਹੀਂ ਹੈਗੇ। ਪਰ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਇਹ ਦੋਨੋਂ ਘਟਨਾਵਾਂ ਰਾਤ ਹੋਈਆਂ, ਤਾਂ ਕਿਤੇ ਨਾ ਕਿਤੇ ਬਹੁਤ ਹੀ ਮੰਦਭਾਗੀਆਂ ਘਟਨਾਵਾਂ ਨੇ। ਹਾਲੇ ਵੀ Himachal ਦੇ ਵਿੱਚ ਹਾਲਾਤ ਜਿਹੜੇ ਆ ਬਹੁਤ ਤਣਾਅਪੂਰਨ ਬਣੇ ਹੋਏ, ਲਗਾਤਾਰ ਬਾਰਿਸ਼ ਹੋ ਰਹੀ ਹੈ, Landslide ਹੋ ਰਿਹਾ ਔਰ ਬਿਆਸ ਦਰਿਆ ਦਾ ਜਿਹੜਾ ਪਾਣੀ।
ਮੌਸਮ ਵਿਭਾਗ ਦੇ ਵੱਲੋਂ ਕੀ ਅਲਰਟ ਕੀਤਾ ਗਿਆ ਹੈ? ਕਿਹਾ ਜਾ ਰਿਹਾ ਕਿ ਮੌਸਮ ਵਿਭਾਗ ਦੇ ਵੱਲੋਂ ਕਿਹਾ ਗਿਆ ਕਿ ਇਸੇ ਤਰੀਕੇ ਦੇ ਨਾਲ ਮੀਂਹ ਪਏਗਾ ਤੇ Landslide ਦਾ ਖਤਰਾ ਜਾਂ ਬੱਦਲ ਫਟਣ ਦਾ ਖਤਰਾ ਜਿਹੜਾ ਹੈ ਹੋਰ ਵੱਧ ਸਕਦਾ ਹੈ।
ਦੇਖੋ, ਮੈਂ ਦੱਸਣਾ ਚਾਹਾਂਗਾ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਵੱਲੋਂ ਲਗਾਤਾਰ ਜਿਹੜਾ ਹੈਗਾ ਅਲਰਟ ਕੀਤਾ ਜਾ ਰਿਹਾ ਹੈਗਾ ਕਿ ਹਾਲੇ ਪਹਾੜਾਂ ਦੇ ਵਿੱਚ ਜਿਹੜਾ ਮੌਸਮ ਆ ਉਹ ਬਹੁਤ ਜਿਹੜਾ ਹੈਗਾ ਤਣਾਅਪੂਰਵਕ ਬਣਿਆ ਹੋਇਆ, ਯਾਨੀ ਕਿ ਹਾਲੇ ਬਾਰਿਸ਼ ਕਿਤੇ ਨਾ ਕਿਤੇ ਥੰਮਣ ਦਾ ਨਾਂ ਨਹੀਂ ਲੈ ਰਹੀ। ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਰੈੱਡ ਅਲਰਟ, ਔਰੇਂਜ ਅਲਰਟ ਕੀਤਾ ਗਿਆ ਹੈਗਾ ਔਰ ਬਹੁਤ ਜਿਹੜੇ ਹੈਗੇ ਆ Landslide ਹੋ ਰਹੀ ਹੈ, ਜਿਸ ਦੇ ਨਾਲ ਕਈ ਲੋਕ ਜਿਹੜੇ ਹੈਗੇ ਇਸ Landslide ਦੀ ਚਪੇਟ 'ਚ ਆ ਰਹੇ, ਕਈ ਘਰ ਆ ਰਹੇ ਨੇ, ਕਈ ਵਾਹਨ ਆ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਦੀ ਜਿਹੜੀ ਆ ਜਾਨ ਵੀ ਜਾ ਚੁੱਕੀ ਹੈ ਔਰ ਹਾਲੇ ਵੀ ਕਈ ਲੋਕ ਲਾਪਤਾ ਨੇ। ਪਰ ਜਿਸ ਤਰੀਕੇ ਦੀ ਘਟਨਾ ਰਾਤ ਹੋਈ ਆ, ਬੇਹੱਦ ਬਹੁਤ ਮੰਦਭਾਗੀ ਘਟਨਾ ਸੀਗੀ ਦੀਪਾਂਸ਼ੂ। ਔਰ ਟੂਰਿਸਟ ਨੂੰ ਵੀ ਅਸੀਂ ਅਪੀਲ ਕਰਦੇ ਕਿ ਹਾਲੇ Himachal ਦਾ ਆਪਣਾ ਕੋਈ ਪ੍ਰੋਗਰਾਮ ਨਾ ਬਣਾਓ, ਕਿਉਂਕਿ Himachal ਦੇ ਹਾਲਾਤ ਹਾਲੇ ਬਹੁਤ ਜ਼ਿਆਦਾ ਤਣਾਅਪੂਰਵਕ ਬਣੇ ਹੋਏ।
ਬਿਲਕੁਲ।
ਤਾਂ ਤਮਾਮ ਜਾਣਕਾਰੀ ਲਈ ਸ਼ੁਕਰੀਆ ਹੁਸਨ। ਤਾਂ Mandi ਦੇ ਵਿੱਚ ਇਹ ਮੰਦਭਾਗੀ ਜਿਹੜੀ ਘਟਨਾ ਵਾਪਰੀ ਹੈ, ਇੱਕ ਹੀ ਪਰਿਵਾਰ ਦੇ 4 ਜੀਆਂ ਸਮੇਤ 6 ਲੋਕਾਂ ਦੀ ਮੌਤ ਹੋ ਗਈ ਹੈ। ਕਿਸ ਤਰੀਕੇ ਦੇ ਨਾਲ Landslide ਹੁੰਦੀ ਹੈ ਅਤੇ ਜੋ ਘਰ ਹੁੰਦੇ ਨੇ ਕਿਸ ਤਰੀਕੇ ਦੇ ਨਾਲ ਜ਼ਮੀਨ ਦੋਜ਼ ਹੋ ਜਾਂਦੇ ਨੇ, ਇਹ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ। ਭਿਆਨਕ ਤਬਾਹੀ ਇਸ ਵੇਲੇ ਹਰ ਪਾਸੇ ਮਚੀ ਹੋਈ ਹੈ। ਇਸ ਪੂਰੀ ਘਟਨਾ ਤੇ ਜੋ ਕੰਗਨਾ ਰਣੌਤ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਦੁੱਖ ਜਤਾਇਆ ਗਿਆ। ਕੰਗਨਾ ਰਣੌਤ ਦੇ ਵੱਲੋਂ ਜੋ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ Mandi ਦੇ ਜੋ ਖੇਤਰ ਸੁੰਦਰ ਨਗਰ ਹੈ ਉਸ ਦੇ ਵਿੱਚ Landslide ਹੋਈ, ਦੋ ਘਰ ਜਿਹੜੇ ਨੇ ਜ਼ਮੀਨ ਦੋਜ਼ ਹੋ ਜਾਂਦੇ ਨੇ। ਇਸ ਦੀ ਜਾਣਕਾਰੀ ਸਾਹਮਣੇ ਆਈ ਹੈ, ਲੋਕਾਂ ਦੀ ਮੌਤ ਹੋ ਗਈ ਹੈ। ਇਹ ਬੇਹੱਦ ਮੰਦਭਾਗੀ ਖਬਰ ਹੈ। ਇਸ ਔਖੇ ਵੇਲੇ ਦੇ ਵਿੱਚ ਜੋ ਪਰਿਵਾਰ ਨੇ ਉਹਨਾਂ ਦੇ ਨਾਲ ਮੇਰੀ ਸੰਵੇਦਨਾਵਾਂ ਨੇ। ਇਸ ਤੋਂ ਇਲਾਵਾ ਪ੍ਰਸ਼ਾਸਨ ਦੇ ਨਾਲ ਲਗਾਤਾਰ ਸੰਪਰਕ ਕੀਤਾ ਜਾ ਰਿਹਾ, ਹਰ ਸੰਭਵ ਮਦਦ ਜਿਹੜੀ ਹੈ ਜੋ ਪ੍ਰਭਾਵਿਤ ਪਰਿਵਾਰ ਨੇ ਉਹਨਾਂ ਤੱਕ ਪਹੁੰਚਾਈ ਜਾਵੇਗੀ, ਉਹਨਾਂ ਦੀ ਹਰ ਮਦਦ ਕੀਤੀ ਜਾਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਰਮਾਤਮਾ ਵਿਛੜੀਆਂ ਰੂਹਾਂ ਨੂੰ ਸ਼ਾਂਤੀ ਪ੍ਰਦਾਨ ਕਰੇ ਅਤੇ ਪਰਿਵਾਰ ਨੂੰ ਇਸ ਦੁੱਖ ਨੂੰ ਸਹਿਣ ਦੀ ਸ਼ਕਤੀ ਜਿਹੜੀ ਆ, ਬਲ ਜਿਹੜਾ ਉਹ ਇਸ ਵੇਲੇ ਦੇਵੇ, ਕਿਉਂਕਿ ਹਰ ਪਾਸੇ ਇਸ ਵੇਲੇ ਜਿਹੜੇ ਤਣਾਅਪੂਰਨ ਹਾਲਾਤ ਲਗਾਤਾਰ ਬਣੇ ਹੋਏ ਨੇ। ਤਾਂ Himachal ਦੇ ਵਿੱਚ ਜੋ Mandi ਹੈ, Mandi ਦੇ ਵਿੱਚ ਸੁੰਦਰ ਨਗਰ ਇਲਾਕੇ ਦੇ ਵਿੱਚ ਇਹ Landslide ਹੁੰਦੀ ਹੈ। ਬੀਤੀ ਸ਼ਾਮ ਜਦੋਂ ਜਿਹੜਾ ਅਚਾਨਕ ਚੀਕ ਚਿਹਾੜਾ ਮਚ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਦੀਆਂ ਟੀਮਾਂ ਉੱਥੇ ਪਹੁੰਚਦੀਆਂ ਨੇ, ਐਨਡੀਆਰਐਫ ਦੀਆਂ ਟੀਮਾਂ ਪਹੁੰਚਦੀਆਂ ਨੇ, ਐਸਡੀਆਰਐਫ ਦੀਆਂ ਟੀਮਾਂ ਪਹੁੰਚਦੇ ਨੇ, ਸਥਾਨਕ ਜੋ ਪ੍ਰਸ਼ਾਸਨ ਹੁੰਦਾ ਉਹ ਪਹੁੰਚਦਾ ਹੈ, ਤਾਂ ਉਹਨਾਂ ਦੇ ਵੱਲੋਂ ਜੋ ਮਲਬੇ ਦੇ ਵਿੱਚ ਜ਼ਿੰਦਗੀਆਂ ਦਬੀਆਂ ਹੁੰਦੀਆਂ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਜਦੋਜਹਿਦ ਕੀਤੀ ਜਾਂਦੀ ਹੈ। ਪਰ ਜਦੋਂ ਤੱਕ ਉਹਨਾਂ ਤੱਕ ਪਹੁੰਚਿਆ ਜਾਂਦਾ ਹੈ, ਉਨੀ ਦੇਰ ਤੱਕ 3 ਲੋਕਾਂ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ, ਜਦਕਿ 3 ਹੋਰ ਲੋਕ ਜਿਹੜੇ ਸੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਉਹਨਾਂ ਦੇ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਤਾਂ ਇਸ ਵੇਲੇ ਕਿਸ ਤਰੀਕੇ ਦੇ ਨਾਲ ਕੁਦਰਤ ਦੀ ਤਬਾਹੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ, ਕੁਦਰਤ ਕਿਸ ਤਰੀਕੇ ਦੇ ਨਾਲ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ। ਜੋ ਲੋਕ ਨੇ ਉੱਥੇ ਮੌਜੂਦ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ ਇਹ ਘਟਨਾ ਵਾਪਰਦੀ ਹੈ ਤੇ ਇੱਕ ਧਮਾਕੇ ਵਰਗੀ ਆਵਾਜ਼ ਆਉਂਦੀ ਹੈ ਤੇ ਹਰ ਕੁਝ ਮਿੰਟਾਂ ਸਕਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਜਾਂਦਾ ਹੈ।
6 बजे के करीब सुंदरनगर के जंगम बाग में बहुत बड़ा स्लाइड हुआ, जिसमें दो घर मलबे के नीचे दब गए हैं और उसमें 5 लोग उन दोनों घरों में थे, 4 एक घर में थे और एक बुजुर्ग महिला दूसरे घर में थी। 3 लोगों को निकाल लिया गया, जिसमें तीनों मृत पाए गए हैं। अभी 2 लोग मलबे के अंदर दबे हुए हैं। और उसके साथ अभी एक और जानकारी मिली है कि एक टाटा सुमो भी उसमें वहाँ से क्रॉस हो रही थी, उसका भी पता नहीं चल रहा है। मोबाइल नंबर उनका स्विच ऑफ आ रहा है जिसकी टाटा सुमो थी, और ना गाड़ी का पता है और ना वो व्यक्ति अभी मिल पाया है। एनडीआरएफ की टीम आ गई है, प्रशासन यहाँ पर आ गया है, सारे लोगों की भी मदद यहाँ पर मिल रही है।
बहुत जल्दी जो है बाकी जो दो लोग दबे हैं उनको निकालने के लिए प्रयास चल रहा है। जेसीबी मशीनें लगी हैं, एनडीआरएफ वाले लगे हैं और Himachal पुलिस है, सब लोग यहाँ पर राहत कार्य में जुटे हुए हैं और स्थानीय लोगों का भी पूरा सहयोग मिल रहा है। मुझे लगता है कि बहुत जल्दी जो दो लोग दबे हैं उनको भी निकाल लिया जाएगा।
सर, कितने बजे का हादसा और क्या मुख्य वजह बताई है?
6 बजे के करीब ये हादसा हुआ है और मैं शिमला से घर की ओर विधानसभा का सत्र समाप्त होने के पश्चात आ रहा था। मुझे नगर परिषद के अध्यक्ष जितेंद्र शर्मा जी का फ़ोन आया कि ऐसे ऐसे हादसा हो गया और मैं तुरंत यहाँ 6:45 पर लगभग यहाँ स्पॉट पर पहुँच गया था। और हादसे का कारण आज बरसात के कारण, बारिश के कारण जो है वो स्लाइड हुआ है और जिससे दो घर जो हैं इस मलबे के अंदर दबे हैं।
चलो चलो, आइयो भाई पीछे।
ਉਰੇ ਨਹੀਂ ਆ ਕੋਈ ਵੀ ਘਰ।
हैं?
ਇੱਥੇ ਕੋਈ ਘਰ।
ਇਹ ਥਿੰਦਾ ਕੋਈ ਨਹੀਂ।
वो देखो, ये बंदे भी वहाँ खड़े हुए नहीं कि
ਓਹੋ ਹੋ, ਭਾਰੀ Landslide. ਹਾਂ, ਉੱਪਰ ਤੇ ਤਾਂ ਦੇਖ ਲਓ ਜੀ, ਹਲੀ ਤਾਂ ਦਲਦਲ ਹੋਣੀ ਨਾ, ਹਲੀ ਦਲਦਲ ਹੋਣੀ, ਹਲੀ ਦਲਦਲ।
ਪਾਰਲੇ ਮਕਾਨਾਂ ਲੱਗਣਾ ਨਾ ਪਤਾ।
ਅੱਛਾ ਅੱਛਾ, ਤੁਸੀਂ ਚੱਲੇ ਸੁੱਖੋ ਘੁੰਮਣੇ ਚੱਲੇ ਜੀ।
ਪਿੱਛੇ ਨਾ ਨਹੀਂ, ਇਹ ਦਲਦਲ ਹੈ। ਇੱਕ ਮਿੰਟ ਰੁਕੋ।
ਓਹੋ।
ਨਹੀਂ ਆਉਂਦਾ।
ਇਹ ਵੀ ਨਹੀਂ ਆਉਂਦਾ ਹੈ। ਆਉਂਗਾ ਛੋਟਾ ਮੋਟਾ ਆ ਜਾਣਾ ਹੈ ਇਹ ਪਲਾਟ।
ਚੁੱਕਿਆ ਜਿਹੜਾ ਹੁਣ।
ਹਾਂ ਜੀ।
ਘਰ ਥਾ ਜੀ।
ਘਰ ਆ ਜੀ, ਇੱਥੇ ਅੱਗੇ ਸਾਹ ਘਰ ਹੈ।
ਅੱਗੇ ਤਾਂ ਪਰੇ ਲੱਗਾ ਨਾ।
ਹਾਂ।
ਉਰਲੇ ਕੋਰੇ ਦਾ ਟੈਂਕਰ ਪਾਣੀ ਦਾ।
ਇਹ ਭਰੀ ਜਾਣਾ ਪੈਣਾ ਉਸ ਚਲੋ ਚਲੋ, ਆਈਓ ਭਾਈ ਪਿੱਛੇ।
ਉਰੇ ਨਹੀਂ ਆ ਕੋਈ ਵੀ ਘਰ।
ਹੈਂ?
ਇੱਥੇ ਕੋਈ ਘਰ।
ਇਹ ਥਿੰਦਾ ਕੋਈ ਨਹੀਂ, ਇਹ ਮੁਝੇ ਪਤਾ। ਓਹ, ਬਿਗ ਬਹੁਤ ਭਾਰੀ ਹੈ ਭਾਈ ਜੀ।
ये।